ਸਾਡੇ ਪੰਜਾਬ ਨਾਲ ਜਾਂ ਪੁਰਾਣੇ ਸਮੇਂ ਤੋਂ ਆ ਕੇ ਤੁਹਾਨੂੰ ਸੱਚ ਬੋਲਣ ਦੀ ਕੀਮਤ ਦਾ ਕਰਨ ਕਿੱਟੀ ਆ। ਮੈਂ ਆਪਣਾ ਇਹ ਹੀ ਐਲਾਨ ਜਿੱਦਾਂ ਕਿ ਜੋ ਕੁਝ ਮੈਸੇ ਢੂਠੇ ਪੱچے ਹੋਏ ਉਹ ਇਹ ਸਿਰਫ ਜੋ ਮੈਂ ਬਿਵਾਦ ਹੋ ਕੇ ਪੰਜਾਬ ਦੀ ਮੁੱਦਿਆਂ ਦੀ ਗੱਲ ਆਪਣੇ ਸੂਬੇ ਦੀ ਆਪਣੀ ਕੌਮ ਦੀ ਗੱਲ ਕਰਦਾ ਰਿਹਾ ਤੇ ਉਹਦੀ ਮੈਂ ਸਜ਼ਾ ਪੁੱਗਤੀ ਹੈ ਸੱਚ ਬੋਲਣ ਦੀ ਸਜ਼ਾ ਪੁੱਗਤੀ ਹੈ ਸਾਡੇ ਬੱਚੇ ਪੰਜਾਬ ਦੇ ਨੌਜਵਾਨ ਅਸਾਮ ਦੇ ਜ਼ਿਲ੍ਹਿਆਂ ਵਿੱਚ ਬੈਠੇ ਨੇ ਨੈਸ਼ਨਲ ਸਿਕਿਉਰਿਟੀ ਐਕਟ ਲੱਗਿਆ ਉਹਨਾਂ ਨੂੰ 1 ਸਾਲ ਦੀ ਨਜ਼ਰਬੰਦੀ ਉਹਨਾਂ ਨੂੰ ਬਹੁਤ ਘੱਟ ਹੈ ਕਿ ਮੇਰੀ ਸਜ਼ਾ ਸਮਝ ਗਿਆ ਸੋ ਜਦੋਂ ਮੈਂ ਆਪਣੇ ਪਿਤਾ ਜੀ ਕੋਲ ਦੇਖਦਾ ਹਾਂ ਉਹ ਦਾ ਹੈਨੀਗੇਵ ਡਰੇ ਉਹਨਾਂ ਨੇ ਮਤਲਬ ਰਿਪੀਟਿਡਲੀ ਜ਼ਿਲ੍ਹਾ ਕਿੰਨੇ ਸਾਲ ਸਾਲ ਛੇ-ਛੇ ਮਹੀਨੇ 8 ਸਾਲ ਔਰ ਜੇ ਉਹਨਾਂ ਨੂੰ ਦੇਖਦਾ ਤਾਂ ਮੈਂ ਸੋਚਿਆ ਕਿ ਕੋਈ ਐਡਾ ਕਮਜ਼ੋਰ ਤਾਂ ਹੋਣੇਗਾ ਸਾਡੇ ਭਗਵੰਤ ਮਾਨ ਸਾਹਿਬਡੇ ਅਗੂ ਬੋਟ ਐਸ ਵਕਤ ਜਿਹੜੇ 13 ਚੰਦੂ ਦੀ ਗੱਲਾਂ ਕਰਦੇ ਨੇ ਐਡਾ ਛੋਟਾ ਦੇ ਲਈ ਕਾਇਰ ਬੰਦਾ ਮੈਸੇਜ ਦਿੱਤਾ 30000 ਤੋਂ ਉੱਪਰ ਦੇ ਦੇਖੋ ਗੱਲ ਇਹ ਆ ਕਿ ਮੈਂ ਬਿਲਕੁਲ 100% ਬੇਗੁਨਾ ਸੀਗਾ ਇਨੋਸੈਂਟ ਹੋਣ ਦੇ ਬਾਵਜੂਦ ਮੈਨੂੰ ਇਹ ਜਿਹੜਾ ਸੀਗਾ ਅਕਬਰ ਇੱਕ ਕੈਦ ਕੱਟਣੀ ਪਈ ਆ ਔਰ ਅਫਸੋਸ ਇਸ ਗੱਲ ਦਾ ਵਾ ਕਿ ਅਗਰ ਮੈਂ ਗੁਨਾਹਗਾਰ ਹੁੰਦਾ ਤਾਂ ਫਿਰ ਜਿੰਨੀ ਮਰਜ਼ੀ ਮੈਂ ਮੈਨੂੰ ਸਜ਼ਾ ਕਰ ਦਿੰਦੇ ਮੈਨੂੰ ਅੰਦਰ ਕਰਦੇ ਜਿੰਨੇ ਮਰਜ਼ੀ ਪਰਚੇ ਦਰਜ ਕਰ ਇਸ ਗੱਲ ਦਾ ਥੋੜਾ ਰੰਜ ਮੇਰੇ ਦਿਲ ਵਿੱਚ ਹੈਗਾ ਨੰਬਰ 1 ਹੈਵਿੰਗ ਸੈਡ ਥੈਟ ਇਸ ਸਾਡੇ ਪੰਜਾਬ ਨਾਲ ਜਾਂ ਪੁਰਾਣੇ ਸਮੇਂ ਤੋਂ ਆ ਕਿ ਤੁਹਾਨੂੰ ਸੱਚ ਬੋਲਣ ਦੀ ਕੀਮਤ ਅਦਾ ਕਰਨੀ ਪੈਂਦੀ ਆ ਮੈਂ ਆਪਣਾ ਇਹੀ ਐਨਲਾਈਜ਼ ਕੀਤਾ ਕਿ ਜੋ ਕੁਝ ਮੇਰੇ ਤੇ ਝੂਠੇ ਪਰਚੇ ਹੋਏ ਇਹ ਉਹ ਸਿਰਫ ਜੋ ਮੈਂ ਬੇਬਾਕ ਹੋ ਕੇ ਪੰਜਾਬ ਦੀ ਮੁੱਦਿਆਂ ਦੀ ਗੱਲ ਆਪਣੇ ਸੂਬੇ ਦੀ ਆਪਣੀ ਕੌਮ ਦੀ ਗੱਲ ਕਰਦਾ ਰਿਆਂ ਇਹ ਉਹਦੀ ਮੈਂ ਸਜ਼ਾ ਭੁਗਤੀ ਆ ਸੱਚ ਬੋਲਣ ਦੀ ਸਜ਼ਾ ਭੁਗਤੀ ਆ ਤੇ ਫੇ ਮੈਂ ਸਮਝਦਾ ਫੇ ਇਸ ਹਿਸਾਬ ਨਾਲ ਇਹ ਕੋਈ ਬੜੀ ਇਹ ਬਹੁਤ ਵੱਡੀ ਕੋਈ ਸਜ਼ਾ ਨਹੀਂਗੀ ਤੇ ਕੋਈ ਬਹੁਤ ਵੱਡੀ ਸਜ਼ਾ ਨਹੀਂ ਕਿਉਂਕਿ ਜਦੋਂ ਮੈਂ ਨਿਗਾ ਮਾਰਦਾ ਲੇਫਟ ਰਾਈਟ ਮਿਸਾਲ ਦੇ ਤੌਰ ਤੇ ਸਾਡੇ ਬੱਚੇ ਪੰਜਾਬ ਦੇ ਨੌਜਵਾਨ ਅਸਾਮ ਦੀਆਂ ਜੇਲਾਂ ਵਿੱਚ ਬੈਠੇ ਨੇ ਨੈਸ਼ਨਲ ਸਿਕਿਉਰਿਟੀ ਐਕਟ ਲੱਗਿਆ ਉਹਨਾਂ ਨੂੰ 1 ਸਾਲ ਹੀ ਨਜ਼ਰਬੰਦ ਨੇ ਉਹਨੋਂ ਤਾਂ ਬਹੁਤ ਘੱਟ ਹੈ ਕਿ ਮੇਰੀ ਸਜ਼ਾ ਸਮਝ ਗਏ ਦੂਸਰਾ ਮੈਂ ਨਿਗ੍ਹਾ ਮਾਰੀ ਕਿ ਆਪਣੇ ਨਾਲ ਗੁਆਂਢੀ ਦੇਸ਼ ਆ ਪਾਕਿਸਤਾਨ ਉਥੋਂ ਦਾ ਫਾਰਮਰ ਪ੍ਰਾਈਮ ਮਿਨਿਸਟਰ ਇਮਰਾਨ ਖਾਨ ਉਹ ਮੇਰਾ ਆਇਡਲ ਵੀ ਹੈਗਾ ਆਈ ਲਾਈਕ ਹਿਮ ਅ ਲੋਟ ਔਰ ਬਹੁਤ ਅੱਛਾ ਆਦਮੀ ਆ ਉਹ ਉਹਨੂੰ ਫੌਜ ਨੇ ੱੱ ਬਹੁਤ ਮਤਲਬ ਲੰਬੇ ਅਰਸੇ ਤੋਂ ਨਜ਼ਰਬੰਦ ਕੀਤਾ ਹੋਤੇ ਜਦੋਂ ਉਹਦੀ ਵਾਰ ਇੱਕ ਕੇਸ ਵਿੱਚ ਬੇਲ ਹੁੰਦੀ ਆ ਜਿੱਦਾਂ ਮੇਰੇ ਨਾਲ ਹੋ ਰਿਹਾ ਸੀਗਾ ਉਦੋਂ ਉਹਦੇ ਤੇ ਹੋਰ ਪਰਚਾ ਦਰਜ ਕਰੰਦੇ ਨੇ ਝੁੱਠਾ ਔਰ ਉਹਨੂੰ ਇਲੈਕਸ਼ਨਾਂ ਤੋਂ ਵਾਂਝੇ ਰੱਖਿਆ ਹੋਇਆ ਵਾ ਸੋ ਜਦੋਂ ਤੀਸਰਾ ਮੈਂ ਮੈਂ ਕਿਉਂਕਿ ਆ ਬਿਲੋਂਗ ਟੂ ਅ ਬੇਸਿਕਲੀ ਅ ਕਲਰੀ ਬੈਕਗਰਾਉਂਡ ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਉਹਨਾਂ ਨੇ ਇਸ ਤਰ੍ਹਾਂ ਦੀਆਂ ਜੇਲਾਂ ਕੋਈ ਪੰਜਾਬ ਦੀ ਜੇਲ ਹੀ ਨਹੀਂ ਹੋਣੀ ਜਿੱਥੇ ਉਹ ਨਹੀਂ ਨਜ਼ਰਬੰਦ ਰਹੇ ਟੋੜਾ ਸਾਹਿਬ ਦੇ ਨਾਲ ਪਹਿਲਾਂ ਇਮਰਜੈਂਸੀ ਚ 1975 ਚ ਉਹਨਾਂ ਨੂੰ ਅਰੈਸਟ ਕੀਤਾ ਸੀਗਾ ਪੂਰੇ 19 ਮਹੀਨੇ ਕੱਟੇ ਉਤੋਂ ਸ਼ੁਰੂ ਹੋ ਗਿਆ ਕੰਮ ਫਿਰ 80 ਦੇ ਦਹਾਕੇ ਵਿੱਚ 90 ਦੇ ਦਹਾਕੇ ਤੱਕ ਤ੍ਰਿਪੁਰਾ ਅਗਰਤਲਾ ਵਰਗੀਆਂ ਜਿਹੜੀਆਂ ਦੂਰ ਦਰਾਡੇ ਜੇਲਾਂ ਉੱਥੇ ਲਗਭਗ ਸਾਲ-ਸਾਲ ਕੱਟਿਆ ਉਦੋਂ ਵੀ ਨੈਸ਼ਨਲ ਸਿਕਿਉਰਿਟੀ ਐਕਟ ਹੀ ਲੱਗਦਾ ਸੀ ਐਨਐਸਏ ਲੱਗਦਾ ਸੀਗਾ ਸੋ ਇਸ ਕਰਕੇ ਸਾਡੇ ਘਰ ਵਿੱਚ ਇਹ ਪੁਲਿਸ ਆਉਣ ਦੀ ਇਦਾਂ ਗ੍ਰਿਫਤਾਰ ਕਰਦੀ ਔਰ ਉਹ ਵੀ ਇਦਾਂ ਜਿੱਦਾਂ ਮਤਲਬ ਬੋਗਸ ਰਿਪੋਰਟਸ ਤਿਆਰ ਕਰਕੇ ਪੁਲਿਸ ਵੱਲੋਂ ਉਹਨਾਂ ਨੂੰ ਬਿਲਕੁਲ ਸੋਰਸ ਰਿਪੋਰਟ ਦੇ ਉੱਤੇ ਕਿ ਇਹ ਮਤਲਬ ਦੇਸ਼ ਸ੍ਰੋ ਦਾ ਮੁਕੱਦਮਾ ਬਣਾ ਕੇ ਉਹਨਾਂ ਨੂੰ ਇਦਾਂ ਗ੍ਰਿਫਤਾਰ ਕਰਦੇ ਸੋ ਜਦੋਂ ਮੈਂ ਆਪਣੇ ਪਿਤਾ ਜੀ ਵੱਲ ਦੇਖਦਾ ਹੁਣ ਤਾਂ ਹੈ ਨਹੀਂਗੇ ਵਿਚਾਰੇ ਉਹਨਾਂ ਨੇ ਮਤਲਬ ਰਿਪੀਟਿਡਲੀ ਜੇਲਾ ਕੱਟੀਆਂ ਸਾਲ-ਸਾਲ 6-6 ਮਹੀਨੇ 1.5 1.5 ਸਾਲ ਔਰ ਜਿਵੇਂ ਉਹਨਾਂ ਵਾਲ ਦੇਖਦਾ ਤੇ ਫਿਰ ਮੈਂ ਸੋਚਿਆ ਕਿ ਤੂੰ ਐਡਾ ਕਮਜ਼ੋਰ ਤਾਂ ਹੈ ਨਹੀਂਗਾ। ਤੋਂ ਇਸ ਕਰਕੇ ਉਹ ਬਾਕੀ ਉਹ ਅਕਾਲਪੁਰ ਖਵਾਹਿਗੁਰੂ ਆ ਸ਼ਕਤੀ ਦੇਣ ਵਾਲਾ। ਮੈਨੂੰ ਆਪਣੇ ਵੱਲੋਂ ਤਾਂ ਸਰਕਾਰ ਦੀ ਕੋਸ਼ਿਸ਼ ਕਿ ਇਹਨੂੰ ਮੈਂਟਲੀ ਟੌਰਚਰ ਕਰੋ। ਮੇਰੇ ਬੈਰਿਕ ਦੇ ਅੰਦਰ ਕੈਮਰਾ ਲਾਇਆ ਹੋਇਆ ਸੀ ਸਾਡੇ ਭਗਵੰਤ ਮਾਨ ਸਾਹਿਬ ਵੱਡੇ ਆਗੂ ਬਹੁਤ ਇਸ ਵਕਤ ਜਿਹੜੇ 13 0 ਦੀਆਂ ਗੱਲਾਂ ਕਰਦੇ ਨੇ ਐਡਾ ਛੋਟਾ ਦੇ ਲੈ ਐਡਾ ਕਾਇਰ ਬੰਦਾ ਮੈਂ ਸਮਝਦਾ। ਇੱਕ ਤਾਂ ਹੁੰਦਾ ਨਾ ਇੱਕ ਤਾਂ ਪਹਿਲੀ ਗੱਲ ਇਹ ਆ ਕਿ ਮੈਨੂੰ ਇਹ ਜਿਹੜੇ ਮੈਂ 110 15 ਦਿਨ ਜਿਹੜੇ ਕੱਟੇ ਨੇ ਇਹ ਸੋਲੀਟਰੀ ਕਨਫਾਈਨਮੈਂਟ ਸੀ ਮੇਰੇ ਮੈਂ ਜੇਲ੍ਹ ਚ ਕਿਸੇ ਨੂੰ ਮਿਲ ਨਹੀਂ ਸਕਦਾ ਮੈਂ ਇਕੱਲਾ ਹੀ ਰਿਹਾ ਉਹਦੇ ਵਿੱਚ ਸਿਰਫ ਦੋ ਆਦਮੀ ਮੇਰੇ ਨਾਲ ਪਾਏ ਹੋਏ ਸੀ ਉਸ ਬੈਰਕ ਦੇ ਵਿੱਚ ਇੱਕ ਕੈਮਰਾ ਬਾਹਰ ਜਿਹੜਾ ਮੇਰੇ ਵਾਰਡ ਦੇ ਉੱਤੇ ਨਿਗਰੱਖਦਾ ਸੀਗਾ ਕਿ ਕੀ ਕਰ ਰਹੇ ਨੇ ਸੈਰ ਕਰਦੇ ਨੇ ਵਰਜਸ਼ ਕਰਦੇ ਕੀ ਕਰਦੇ ਨੇ ਉਦਾਸਤਾ ਨਹੀਂ ਹੈਗੇ ਇੱਕ ਕੈਮਰਾ ਮੇਰੇ ਕਮਰੇ ਦੇ ਅੰਦਰ ਬੈਰਕ ਦੇ which is unprecedented ਉਹ ਮੇਰੀ ਲਾਈਫ ਲਿਬਰਟੀ ਮੇਰੀ ਇੰਡੀਪੈਂਡੈਂਸ ਤੇ ਜਿਹੜਾ ਸੀਗਾ ਸਿੱਧਾ ਹਮਲਾ ਪਰ ਚਲੋ ਇਹ ਸਭ ਕੁਝ ਹੋ ਗਿਆ ਇਹ ਆਪਣੇ ਵੱਲੋਂ ਉਹਨਾਂ ਦੱਸੇਗਾ ਕਿ ਇਹਨੂੰ ਮੈਂਟਲ ਟੌਰਚਰ ਕਰੋ ਪਰ ਮੈਂ ਜਿੱਦਾਂ ਕਹਿਆ ਨਾ ਅਕਾਲ ਪੁਰਖ ਵਾਹਿਗੁਰੂ ਬਹੁਤ ਬਿਆਨਤਾ ਉਹ ਸੱਚ ਦਾ ਸਾਥ ਦਿੰਦਾ ਵਾ ਕੂੜ ਨੁਕਟੇ ਨਾਨਕਾ ਉੜਕ ਸੱਚ ਰਹੇ ਸੱਚ ਨੇ ਸੱਚ ਹੀ ਰਹਿਣਾ ਉਹਨੂੰ ਜਦੋਂ ਮਰਜ਼ੀ ਦੁਬਾਈ ਚੱਲੋ ਸੋ ਮੈਂ ਨਹੀਂ ਕਹਿੰਦਾ ਕਿ ਮੈਂ ਬਹੁਤ ਬਲਵਾਨ ਆ ਪਰ ਮੈਂ ਵਾਹਿਗੁਰੂ ਦੀ ਕਿਰਪਾ ਨਾਲ ਮੈਂਟਲੀ ਮੋਰ ਸਟਰੋਂਗ ਹੋ ਕੇ ਬਾਹਰ ਨਿਕਲਿਆ ਵਾ ਔਰ ਆਉਣ ਵਾਲੇ ਸਮੇਂ 'ਚ ਮੈਂ ਹੁਣ ਜਦੋਂ ਮੈਨੂੰ ਤਾਂ ਪਤਾ ਹੀ ਕੁਝ ਨਹੀਂ ਬਾਹਰ ਕੀ ਹੋ ਰਿਹਾ ਮੈਂ ਜਦੋਂ ਬੈਠੂਗਾ ਆਪਣੇ ਪਰਿਵਾਰ ਨਾਲ ਆਪਣੇ ਦੋਸਤਾਂ ਮਿੱਤਰਾਂ ਨਾਲ ਕਿਉਂਕਿ ਮੇਰੀ ਪਾਰਟੀ ਨੇ ਔਰ ਸਾਰੀਆਂ ਪਾਰ ਬਲ ਸਪਰਾਈਜ਼ਿੰਗਲੀ ਬੀਜਪੀ ਵਾਲੇ ਅਤੇ ਅਕਾਲੀ ਦਲ ਵਾਲਿਆਂ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵਾਲਿਆਂ ਨੇ ਕਿਸਾਨ ਯੂਨੀਅਨਾਂ ਨੇ ਮੇਰੀ ਆਪਣੀ ਕਾਂਗਰਸ ਪਾਰਟੀ ਦਾ ਕੋਈ ਲੀਡਰ ਨਹੀਂ ਰਿਹਾ ਜਿਹੜਾ ਮੈਨੂੰ ਮਿਲਿਆ ਨਹੀਂ ਜਿਹੜੀ ਮੇਰੀ ਸਪੋਰਟ ਨਾਲ ਸਭ ਦਾ ਬੜਾ ਸ਼ੁਕਰਗੁਜ਼ਾਰ ਹਾਂ ਅਕਾਲਪੁਰ ਦਾ ਇੱਕ ਮਿੰਟ ਅਕਾਲਪੁਰ ਦਾ ਸ਼ੁਕਰਗੁਜ਼ਾਰ ਹਾਂ ਹਲਕਾ ਭਲੱਤ ਦੇ ਲੋਕਾਂ ਦਾ ਸ਼ੁਕਰਗੁਜ਼ਾਰ ਹਾਂ ਆਪਣੇ ਐਨ ਆਰ ਆਈ ਵੀਰਾ ਭਰਾਵਾਂ ਦਾ ਸ਼ੁਕਰਗੁਜ਼ਾਰ ਬਾਕੀ ਡਿਟੇਲਡ ਗੱਲ ਜਿਹੜੀ ਆ ਉਹ ਆਉਣ ਵਾਲੇ 1-2 ਦਿਨ ਬਾਅਦ ਆਰਾਮ ਨਾਲ ਐਲੈਂਡਾਈਜ਼ ਕਰਕੇ ਪਰ ਇੱਕ ਗੱਲ ਯਾਦ ਰੱਖਿਓ ਕਿ ਇਹ ਕੋਈ ਮਤ ਸਮਝੇ ਕਿ ਮੇਰਾ ਸਸਤੋ ਮਸ ਕਰ ਸਕਦਾ ਲੜਾਈ ਮੇਰੀ ਪੰਜਾਬ ਦੇ ਵਾਸਤੇ ਜਾਰੀ ਰਹੇਗੀ ਅਗਲੇ ਸਾਲ ਕੈਮਰੇ ਦੀ ਗੱਲ ਕੀਤੀ ਹੈ ਐਜ਼ ਇ ਲਾ ਅੰਦਰ ਕੈਮਰਾ ਲੱਗ ਸਕਦਾ ਜਿਵੇਂ ਤੁਸੀਂ ਕਹਿੰਦੇ ਮੈਂ ਉਹੀ ਤਾਂ ਕਿਹਾ ਕਿ ਆਈ ਡੋਨਟ ਥਿੰਕ ਸੋ ਕਿਸੇ ਦੇ ਕਮਰੇ ਅੰਦਰ ਕੈਮਰਾ ਲਾਉਣਾ ਚਾਹੀਦਾ ਉਹ ਤਾਂ ਬੜੀ ਮਾੜੀ ਹਰਕਤ ਕੀਤੀ ਹੋ ਸਕਦਾ ਵਾ ਹੋ ਸਕਦਾ ਹੋ ਸਕਦਾ ਕਿ ਮੇਰੇ ਮੈਨੂੰ ਦੇਖ ਕੇ ਉਹ ਸੁਆਦ ਲੈਂਦੇ ਹੋਣਗੇ ਜਿਹੜੇ ਜਿਨ੍ਹਾਂ ਨੇ ਮੈਨੂੰ ਨਜ਼ਰਬੰਦ ਕੀਤਾ ਪੰਜਾਬ ਦੇ ਵਿੱਚ ਮੈਂ ਗੈਸਟ ਨੇ ਉਹਨਾਂ ਦੇ ਤਾਂ ਕੈਮਰੇ ਲੱਗੇ ਨਹੀਂ ਤੁਹਾਡੇ ਤੇ ਲੱਗਾ ਇਸ ਤਰ੍ਹਾਂ ਬੜਾ ਕੁਝ ਕਹਿਣ ਵਾਲਾ ਮੈਂ ਹੁਣ ਤੁਹਾਨੂੰ ਇੱਕ ਦੋ ਦਿਨ ਬਾਅਦ ਬਹੁਤ ਕੁਝ ਹੈ ਮੇਰੀ ਰਿਪੋਰਟ ਮੈਂ ਪਾਰਟੀ ਨਾਲ ਚੰਡੀਗੜ੍ਹ ਦੇ ਵਿੱਚ ਗੱਠ ਜੋ ਇਹ ਨਹੀਂ ਬਾਤ ਮੈਨੂੰ ਨਾ ਨਾ ਪਹਿਲਾਂ ਨਾ ਮੈਨੂੰ ਨਾ ਪਹਿਲਾਂ ਕੋਈ ਇੱਕ ਮਿੰਟ ਜੀ ਮੈਨੂੰ ਮੈਨੂੰ ਬੜਾ ਕਾਫੀ ਚੀਜ਼ਾਂ ਤੋਂ ਬਾਂਝੇ ਰੱਖਿਆ ਗਿਆ ਇਹ ਸਾਰੀ ਗੱਲਾਂ ਉਹ ਜੋ ਕੋਈ ਕਿਸੇ ਤਰ੍ਹਾਂ ਦੀ ਲੱਗਦੀ ਰੱਖ ਰਿਓ ਕਿ ਬਾਂਝੇ ਰੱਖਿਆ ਹੋਰ ਵੀ ਮਨਸ਼ਾ ਮਨਸ਼ਾ ਜਦੋਂ ਪਿੰਡਾਂ ਦੇ ਵਿੱਚ ਨਾ ਕਹਿੰਦੇ ਹੁੰਦੇ ਨੇ ਕਿ ਜਦੋਂ ਦਲੀਲ ਮੁੱਕ ਜੇ ਨਾ ਜਦੋਂ ਆਪਾਂ ਪਿੰਡ 'ਚ ਕੋਈ ਫਰਜ਼ ਕਰੋ ਕੋਈ ਤਕਰਾਰ ਹੋ ਗਿਆ ਕੋਈ ਬਹਿਸ ਪਸਾਈਆ ਹੋ ਗਿਆ ਜਦੋਂ ਅਗਲੇ ਮੂਰਖ ਬੰਦੇ ਕੋ ਦਲੀਲ ਮੁੱਕ ਜਾਂਦੀ ਉਹ ਤੁਹਾਡੇ ਗੱਲ ਪੈਂਦਾ ਵਾ ਉਹ ਤੁਹਾਨੂੰ ਫਿਰ ਹੱਥੋਂ ਪਾਈ ਹੋਣਾ ਚਾਹੁੰਦਾ ਇਹ ਪੰਜਾਬੀ ਵਿੱਚ ਇਹ ਮੇਰੇ ਤੇ ਜਿਹੜੇ ਮੁਕੱਦਮੇ ਨੇ ਇਹ ਮੇਰੇ ਤੇ ਹੱਥੋਂ ਪਾਈ ਆ ਮੇਰੇ ਤੇ ਫਿਜ਼ੀਕਲ ਅਟੈਕ ਹੋਇਆ ਔਰ ਮੇਰੇ ਤੇ ਬੜਾ ਡੇਂਜਰਸ ਉਹਨਾਂ ਨੇ ਜਿਹੜੇ ਮਲਟੀਪਲ ਝੂਠੇ ਮੁਕੱਦਮੇ ਬਣਾਏ ਨੇ ਉਹ ਮੈਂ ਸਭ ਨੂੰ ਲੜੂੰਗਾ ਹਾਂ ਸ਼ੁਰੂਆਤ ਇਹਨਾਂ ਨੇ ਕੀਤੀ ਆ ਪਰ ਫਿਰ ਮੈਂ ਡਰ ਕੇ ਕਹਿਣਾ ਔਰ ਵਾਹਿਗੁਰੂ ਤੋਂ ਬਿਲਕੁਲ ਨਿਮਕ ਕੇ ਕਹਿਣਾ ਵਾਂ ਕਿ ਜੋ ਕੁਝ ਵੀ ਝੂਠ ਦਾ ਪੁਲੰਦਾ ਮੇਰੇ ਖਿਲਾਫ ਖੜਿਆ ਗਿਆ ਅਲਟੀਮੇਟ ਲੌਜੀਕਲ ਕਨਕਲੂਜਨ ਤਾਂ ਖਤਮ ਉਸ ਦੀ ਸਪੋਰਟਾਂ ਲੋਕਾਂ ਦੀ ਸਪੋਰਟਾਂ ਮੈਂ ਕਰੂੰਗਾ